ਨਮਸਕਾਰ, ਤੁਸੀਂ ਵੇਖ ਰਹੇ ਹੋ Indian TV news Punjab. ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਮੇਰਾ ਨਾਮ ਨਾਸਰਦੀਨ ਆ ਜੀ। ਸਾਡੇ ਮੇਰੇ ਸਕੂਲ ਦੇ ਵਿੱਚ ਖੇਡਾਂ ਹੋ ਰਹੀਆਂ ਜੀ ਬੱਚਿਆਂ ਦੀਆਂ, ਛੋਟੇ ਛੋਟਿਆਂ ਦੀਆਂ ਖੇਡਾਂ ਦਾ ਸਰਪੰਚ ਸਾਹਿਬ ਜਸਵਿੰਦਰ ਸਿੰਘ ਕਰਾ ਰਹੇ ਨੇ, ਨਾਲ ਕਲੱਬ ਮੇਲਾ ਰਾਮ ਬਾਬਾ ਸਾਹਿਬ ਦੀ ਜੋ ਸਾਡੇ ਖੇਡਾਂ ਹੋ ਰਹੀਆਂ ਜੀ। ਬੱਚਿਆਂ ਦੇ ਨਸ਼ਿਆਂ ਤੋਂ ਵੱਖ ਹੋ ਕੇ ਬਹੁਤ ਵਧੀਆ ਖੇਡਾਂ ਕਰਵਾ ਰਹੇ ਨੇ ਇਹ ਪੰਚਾਇਤ, ਨਗਰ ਪੰਚਾਇਤ। ਬਹੁਤ ਬਹੁਤ ਧੰਨਵਾਦ ਇਹਨਾਂ ਦਾ।
ਹਾਂ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਂ ਹੈ ਤੁਹਾਡਾ?
ਮੇਰਾ ਨਾਮ ਸੁਖਪ੍ਰੀਤ ਸਿੰਘ ਜੀ।
ਤੁਸੀਂ ਕੀ ਕੰਮ ਕਰਦੇ ਜੀ?
ਮੈਂ ਜੀ ਬਾਬਾ ਮੇਲਾ ਸਪੋਰਟਸ ਕਲੱਬ ਦਾ ਪ੍ਰਧਾਨ ਹਾਂ ਜੀ।
ਠੀਕ ਹੈ ਜੀ। ਅੱਜ ਜਿਹੜਾ ਦੇਖਣ ਨੂੰ ਮਿਲ ਰਿਹਾ ਗਰਾਊਂਡ ਦੇ ਵਿੱਚ ਬਹੁਤ ਸਾਰੇ ਬੱਚੇ ਇਹ ਭੱਜੇ ਖੇਡ ਕੁੱਦ ਰਹੇ ਆ, ਇਹਦੇ ਬਾਰੇ ਇੰਡੀਆ ਟੀਵੀ ਚੈਨਲ ਨੂੰ ਔਰ ਸਮੁੱਚੇ ਸਮਾਜ ਨੂੰ ਜ਼ਰੂਰ ਜਾਣਕਾਰੀ ਦਿਓ, ਅੱਜ ਤੱਕ ਕੀ ਕੀ ਉਪਰਾਲਾ ਕੀਤਾ ਤੁਸੀਂ?
ਅਸੀਂ ਅੱਜ ਜੀ ਸ਼ਹੀਦ ਭਗਤ ਸਿੰਘ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਇੱਕ ਬੱਚਿਆਂ ਦੀਆਂ ਗੇਮਾਂ ਕਰਵਾਈਆਂ ਨੇ ਜੀ, ਤਾਂ ਕਿ ਬੱਚੇ ਗਰਾਊਂਡ ਨਾਲ ਜੁੜਨ ਜੀ। ਅੱਜ ਕੱਲ੍ਹ ਤੁਹਾਨੂੰ ਪਤਾ ਮੋਬਾਈਲਾਂ ਦਾ ਰੁਝਾਨ ਆ ਜੀ, ਉਹਦੇ ਕਰਕੇ ਛੋਟਾ ਜਿਹਾ ਉਪਰਾਲਾ ਕੀਤਾ ਕਿ ਬੱਚੇ ਗਰਾਊਂਡਾਂ ਨਾਲ ਜੁੜਨ, ਤਾਂ ਕਿ ਉਹ ਫਿੱਟ ਵੀ ਰਹਿਣ, ਉਹਨਾਂ ਦੇ ਸਰੀਰਕ ਤੌਰ ਤੇ ਫਿੱਟ ਰਹਿਣ ਜੀ। ਉਹਦੇ ਕਰਕੇ ਅਸੀਂ ਇਹ ਕਿ ਛੋਟਾ ਜਿਹਾ ਉਪਰਾਲਾ ਕੀਤਾ ਜੀ, ਹਰੇਕ ਮਹੀਨੇ ਇਹ ਉਪਰਾਲਾ ਕਰਦੇ ਰਹਾਂਗੇ।
ਜਿਵੇਂ ਜੀ ਇਹ ਨਸ਼ਿਆਂ ਨੂੰ ਲੈ ਕੇ ਬਹੁਤ ਸਾਰੇ ਲੋਕ ਪਰੇਸ਼ਾਨ ਨੇ ਤੇ ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਅਸੀਂ ਗੇਮਾਂ ਹੀ ਇਹ ਤਾਂ ਕਰਵਾਈਆਂ, ਤੁਹਾਨੂੰ ਪਤਾ ਅੱਜ ਕੱਲ੍ਹ ਨਸ਼ਿਆਂ ਦਾ ਰੁਝਾਨ ਆ ਨਾ ਜੀ। ਜੇ ਛੋਟੇ ਜਵਾਕ ਹੁਣ ਤੋਂ ਗਰਾਊਂਡ ਨਾਲ ਜੁੜਨਗੇ ਜੀ, ਤਾਂ ਉਹ ਨਸ਼ਿਆਂ ਤੋਂ ਦੂਰ ਰਹਿਣਗੇ ਜੀ। ਇੱਕ ਅੱਧੀ ਕੋਈ ਕਿਸੇ ਗੇਮ ਦੇ ਵਿੱਚ ਉਹ ਚਲੇ ਜਾਣਗੇ ਜੀ। ਹੁਣ ਇਹ ਛੋਟੇ ਹੁੰਦੇ ਇਹਨਾਂ ਦਾ ਹੁਣ ਹੀ ਸ਼ੌਂਕ ਜਾਗਣਾ ਜੀ। ਇੱਥੋਂ ਲੈ ਕੇ ਜਦੋਂ ਉਹਨਾਂ ਨੇ ਵੱਡੇ ਹੋਣਾ, ਕਿਸੇ ਗੇਮ ਨਾਲ ਹੋ ਜਾਣਗੇ ਜੀ, ਤਾਂ ਕਰਕੇ ਨਸ਼ਿਆਂ ਤੋਂ ਦੂਰ ਰਹਿਣਗੇ।
ਦੇਖੋ ਜੀ, ਇਹ ਹੈ ਪ੍ਰਧਾਨ ਸੁਖਪ੍ਰੀਤ ਸਿੰਘ, ਜੋ ਕਿ ਬਾਬਾ ਮੇਲਾ ਰਾਮ ਸਪੋਰਟਸ ਕਲੱਬ ਦੇ ਪ੍ਰਧਾਨ ਨੇ। ਇਹਨਾਂ ਦਾ ਬਹੁਤ ਵਧੀਆ ਉਪਰਾਲਾ, ਜਿਨ੍ਹਾਂ ਨੇ ਕਿ ਦੱਸਿਆ ਅੱਜ ਅਸੀਂ ਛੋਟੇ ਬੱਚੇ ਜਿਹੜੇ ਹੈਗੇ ਆ, ਉਹਨਾਂ ਨੂੰ ਖੇਡਾਂ ਵੱਲ ਜੋੜਾਂਗੇ, ਜਿਹੜੇ ਬੱਚੇ ਮੋਬਾਈਲਾਂ ਦਾ ਰੁਝਾਨ ਛੱਡਣਗੇ, ਗਰਾਊਂਡਾਂ ਨਾਲ ਜੁੜਨਗੇ। ਇਸ ਸਮੁੱਚੀ ਕਲੱਬ ਦਾ, ਸਮੂਹ ਨਗਰ ਨਿਵਾਸੀਆਂ, ਗ੍ਰਾਮ ਪੰਚਾਇਤ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਇਸ ਤਰ੍ਹਾਂ ਦਾ ਉਪਰਾਲਾ ਕੀਤਾ ਜੀ। ਸਤਿ ਸ਼੍ਰੀ ਅਕਾਲ ਜੀ।
ਇਸ ਤਰ੍ਹਾਂ ਦੀਆਂ ਖਬਰਾਂ ਆਪਣੇ ਆਲੇ ਦੁਆਲੇ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਸਾਡੀਆਂ ਖਬਰਾਂ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਅਗਲੀਆਂ ਖਬਰਾਂ ਨਾਲ ਤੁਸੀਂ ਦੇਖਦੇ ਰਹੋ Indian TV news Punjab.